ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ (ਪੰਜਾਬ) ਦੇ ਸੱਦੇ ਤੇ ਅੱਜ ਕੱਚੇ ਮੁਲਾਜ਼ਮਾਂ ਦੇ ਵੱਲੋਂ ਗਣਤੰਤਰ ਦਿਵਸ ਮੌਕੇ ਬਿਜਲੀ ਗਰਿੱਡ ਪਾਤੜਾਂ ਇਕੱਤਰ ਹੋਣ ਉਪਰੰਤ ਸ਼ਹਿਰ ਦੇ ਵਿੱਚ ਰੈਲੀ ਅਤੇ ਰੋਸ ਮੁਜ਼ਾਹਰਾ ਕਰਕੇ ਅੱਜ ਦਿਨ ਸ਼ੁੱਕਰਵਾਰ ਨੂੰ ਬਾਅਦ ਦੁਪਹਿਰ 2 ਵਜੇ ਡਿਵੀਜ਼ਨ ਪ੍ਰਧਾਨ ਸਤਿਗੁਰ ਸਿੰਘ ਨੇ ਕਿਹਾ ਕਿ ਕੇਂਦਰ ਅਤੇ ਸੂਬਾ ਸਰਕਾਰ ਦੇ ਵੱਲੋਂ ਵਿਸ਼ਵ ਵਪਾਰ ਸੰਸਥਾ ਲੋਕਾਂ ਨੂੰ ਸਸਤੀਆਂ ਸੇਵਾਵਾਂ ਸਹੂਲਤਾਂ ਦੇਣ ਵਾਲੇ ਸਮੂਹ ਸਰਕਾਰੀ ਅਦਾਰਿਆਂ ਜਿਵੇਂ ਕਿ ਬਿਜਲੀ, ਪਾਣੀ, ਸਿਹਤ, ਸਿੱਖਿਆ, ਆਵਾਜਾਈ, ਦੂਰ ਸੰਚਾਰ ਆਦਿ ਨੂੰ ਨਿੱਜੀ ਦੇਸੀ ਵਿਦੇਸ਼ੀ ਕੰਪਨੀਆਂ ਦੇ ਹਵਾਲੇ ਕੀਤਾ ਜਾ ਰਿਹਾ ਹੈ। ਜਿਸ ਤੋਂ ਬਾਅਦ ਮੁਲਾਜ਼ਮਾਂ ਨੇ ਐਸਡੀਐਮ ਦਫ਼ਤਰ ਪਹੁੰਚ ਕੇ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਦੇ ਨਾਮ ਮੰਗ ਪੱਤਰ ਕਾਨੂੰਗੋ ਗੁਰਚਰਨ ਸਿੰਘ ਨੂੰ ਸੌਂਪਿਆ, ਜਿਨ੍ਹਾਂ ਨੇ ਮੰਗ ਪੱਤਰ ਐਸਡੀਐਮ ਦੇ ਰਾਹੀਂ ਪੰਜਾਬ ਸਰਕਾਰ ਭੇਜੇ ਜਾਣ ਦਾ ਵਿਸ਼ਵਾਸ ਦਿਵਾਇਆ ਗਿਆ।
ਪੰਜਾਬ ਸਰਕਾਰ ਨੂੰ ਜਿਹੜਾ ਹੈ ਮੰਗ ਪੱਤਰ ਅਸੀਂ ਦਿੱਤਾ ਹੈ, ਮੰਗਾਂ ਪੜ੍ਹ ਲਈਆਂ ਨੇ, ਕਿਉਂਕਿ ਅੱਜ 26 ਜਨਵਰੀ ਆ, ਅੱਜ ਪੰਜਾਬ ਪੱਧਰ ਦਾ ਪ੍ਰੋਗਰਾਮ ਜਿਹੜਾ ਪਟਿਆਲਾ ਵਿਖੇ ਹੈ। ਉਪ ਮੰਡਲ ਮੈਜਿਸਟ੍ਰੇਟ ਸਾਹਿਬ ਉੱਥੇ ਹਾਜ਼ਰੀ ਜਿਹੜਾ ਲਵਾ ਰਹੇ ਆ, ਉਹਨਾਂ ਦੀ ਤਰਫ ਤੋਂ ਸਾਡਾ ਪੂਰਾ ਸਟਾਫ ਹਾਜ਼ਰ ਹੈ। ਅਸੀਂ ਤੁਹਾਨੂੰ ਭਰੋਸਾ ਦਿਵਾਉਂਦੇ ਹਾਂ ਕਿ ਜੋ ਸਾਡੀਆਂ ਮੰਗਾਂ ਨੇ, ਬਿਲਕੁਲ ਜਾਇਜ਼ ਮੰਗਾਂ ਨੇ, ਦੇਖ ਲਈਆਂ, ਪੜ੍ਹ ਲਈਆਂ ਨੇ, ਕਾਫੀ ਲੰਮੇ ਸਮੇਂ ਤੋਂ ਤੁਸੀਂ ਸੰਘਰਸ਼ ਕਰ। ਮੈਂ ਭਰੋਸਾ ਦਿਵਾਉਣਾ ਉਪ ਮੰਡਲ ਮੈਜਿਸਟ੍ਰੇਟ ਪਾਤੜਾਂ ਵੱਲੋਂ ਕਿ ਇਹਨਾਂ ਮੰਗਾਂ ਦਾ ਅਸੀਂ ਸੋਮਵਾਰ ਨੂੰ ਨੰਬਰ ਲਾ ਕੇ, ਪੱਕਾ ਨੰਬਰ ਲਾ ਕੇ ਜਿਹੜਾ ਮੁੱਖ ਮੰਤਰੀ ਦਫ਼ਤਰ ਪਹੁੰਚਾਵਾਂਗੇ।
ਇਹ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਵੱਲੋਂ ਅੱਜ 26 ਜਨਵਰੀ ਨੂੰ ਮੰਗ ਪੱਤਰ ਦਿੱਤਾ ਗਿਆ ਔਰ ਉਪ ਮੰਡਲ ਮੈਜਿਸਟ੍ਰੇਟ ਪਾਤੜਾਂ ਰਾਹੀਂ ਜਿਹੜਾ ਇਹ ਮੰਗ ਪੱਤਰ ਅਸੀਂ ਰਿਸੀਵ ਕਰ ਲਿਆ, ਕਿਉਂਕਿ ਉਪ ਮੰਡਲ ਮੈਜਿਸਟ੍ਰੇਟ ਸਾਹਿਬ ਅੱਜ ਸਟੇਟ ਦੇ ਪ੍ਰੋਗਰਾਮ 'ਚ ਗਏ ਨੇ, ਗਵਰਨਰ ਸਾਹਿਬ ਆਏ ਹੋਏ ਨੇ, 26 ਜਨਵਰੀ ਆ। ਅਸੀਂ ਵਾਅਦਾ ਕੀਤਾ ਇਹਨਾਂ ਸਾਥੀਆਂ ਨੂੰ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਨਾਲ ਕਿ ਸੋਮਵਾਰ ਨੂੰ ਨੰਬਰ ਲਾ ਕੇ ਇਸ ਨੂੰ ਪੰਜਾਬ ਸਰਕਾਰ ਤੱਕ ਇਹਨਾਂ ਦੀਆਂ ਮੰਗਾਂ ਅਸੀਂ ਪਹੁੰਚਾ ਦਾਂਗੇ।
ਹਾਂਜੀ, ਮੇਰਾ ਨਾਮ ਸਤਿਗੁਰ ਸਿੰਘ ਹੈ, ਮੈਂ ਡਿਵੀਜ਼ਨ ਪ੍ਰਧਾਨ ਪਾਤੜਾਂ। ਸਾਡਾ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਅਧੀਨ ਅਸੀਂ ਸਾਰੇ ਪੰਜਾਬ ਦੇ ਵਿੱਚ ਲਾਗੂ ਕਰ ਰਹੇ ਹਾਂ, ਜੋ ਕਿ ਸਾਡੀਆਂ ਕੱਚੇ ਮੁਲਾਜ਼ਮਾਂ ਦੀ ਵੱਖ-ਵੱਖ ਮੰਗਾਂ ਤੇ ਜੋ ਅਸੀਂ ਸੰਘਰਸ਼ ਲੜ ਰਹੇ ਹਾਂ ਪਿਛਲੇ ਲੰਮੇ ਸਮੇਂ ਤੋਂ, ਚਾਹੇ ਉਹ ਅਕਾਲੀ ਦੀ ਸਰਕਾਰ ਸੀ ਜਾਂ ਕਾਂਗਰਸ ਦੀ ਸਰਕਾਰ ਸੀ, ਚਾਹੇ ਜੋ ਹੁਣ ਸੱਤਾ ਦੇ ਨਾਂ ਤੇ ਲੋਕਾਂ ਦੀ ਸੇਵਾ ਦੇ ਨਾਂ ਤੇ ਬਣੀ ਸਰਕਾਰ ਹੈ, ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਉਹਦੇ ਵਿਰੁੱਧ ਵੀ ਸਾਡਾ ਜਿਹੜਾ ਸੰਘਰਸ਼ ਹੈ ਲਗਾਤਾਰ ਉਹ ਜਾਰੀ ਹੈ। ਤੇ ਸਾਡਾ ਜਿਹੜਾ ਅੱਜ ਦਾ ਪ੍ਰੋਗਰਾਮ ਹੈ, 26 ਜਨਵਰੀ ਗਣਤੰਤਰ ਦਿਵਸ ਦਾ ਜਿਹੜਾ ਇਹ ਅੱਜ ਦਾ ਪ੍ਰੋਗਰਾਮ ਹੈ, ਵੀ ਇਹ ਲੋਕਾਂ ਵਾਸਤੇ ਅਸੀਂ ਜਾਣੂ ਕਰਵਾ ਰਹੇ ਹਾਂ ਵੀ ਜਿਹੜੀ ਸਰਕਾਰ ਹੈ ਉਹ ਸਰਕਾਰ ਇੱਕ ਸੇਵਾ ਦੇ ਨਾਂ ਤੇ ਜਿਹੜੀ ਬਣੀ ਸਰਕਾਰ ਹੈ, ਉਹ ਲੋਕਾਂ ਦੇ ਸੇਵਾ ਦੇ ਨਾਂ ਤੇ ਜਿਹੜੇ ਬਣੇ ਅਦਾਰੇ ਨੇ, ਚਾਹੇ ਉਹ ਬਿਜਲੀ ਬੋਰਡ ਦੇ ਅਦਾਰੇ ਨੇ, ਬਿਜਲੀ ਬੋਰਡ ਦੇ 120 ਗ੍ਰਿਡ ਨੇ ਜਿਹੜੇ ਉਹ ਪ੍ਰਾਈਵੇਟੇਸ਼ਨ ਕਰਨ ਜਾ ਰਹੀ ਹੈ ਪੰਜਾਬ ਸਰਕਾਰ। ਪੰਜਾਬ ਸਰਕਾਰ ਜਿਹੜੇ ਇੱਕ ਜਲ ਹੈ ਜਿਹੜਾ ਸਭ ਤੋਂ ਮਹੱਤਵਪੂਰਨ ਲੋਕਾਂ ਦੀ ਸੇਵਾ ਵਾਸਤੇ ਬਣਿਆ, ਹਰੇਕ ਦੇ ਜੀਵਨ ਦੇ ਵਿੱਚ ਲੋੜ ਹੈ ਜਲ ਦੀ, ਉਹਨਾਂ ਦਾ ਪੰਚਾਇਤੀਕਰਨ ਕਰਨ ਜਾ ਰਹੀ ਹੈ। ਜਿਹੜੇ ਹੋਰ ਸੇਵਾ ਦੇ ਨਾਂ ਤੇ ਅਦਾਰੇ ਬਣੇ ਆ, ਜਿਹੜੇ ਲੋਕਾਂ ਦੀ ਸੇਵਾ ਦੇ ਨਾਂ ਤੇ ਅਦਾਰੇ ਆ, ਪੰਜਾਬ ਸਰਕਾਰ ਉਹਨਾਂ ਦਾ ਪ੍ਰਾਈਵੇਟੇਸ਼ਨ ਕਰਨਾ ਜਾ ਰਹੀ ਹੈ। ਸੋ ਅਸੀਂ ਲੋਕਾਂ ਨੂੰ ਇਹ ਸੁਚੇਤ ਕਰਨਾ ਚਾਹ ਰਹੇ ਹਾਂ ਵੀ ਜਿਹੜੇ ਅੱਜ ਇਹ ਪ੍ਰਾਈਵੇਟੇਸ਼ਨ ਕਰਨੇ ਜਾ ਰਹੇ ਤਾਂ ਕੱਲ੍ਹ ਨੂੰ ਇਹ ਸਮਾਂ ਜਿਹੜਾ ਸਾਡੇ ਤੇ ਆਉਣ ਵਾਸਤੇ ਸਮਾਂ ਬਹੁਤ ਭਾਰੀ ਹੈ। ਸੋ ਅਸੀਂ ਇਸ ਦਾ ਡਟ ਕੇ ਵਿਰੋਧ ਕਰਾਂਗੇ।
ਨੁਕਸਾਨ ਕੀ ਹੋਊਗਾ ਇਹਦਾ?
ਇਸ ਦਾ ਨੁਕਸਾਨ ਹੈ ਵੀ ਪ੍ਰਾਈਵੇਟ ਕੰਪਨੀਆਂ ਕੋਲ ਜੋ ਵੀ ਅਦਾਰੇ ਚੱਲਣਗੇ, ਉਹਨਾਂ ਨੇ ਆਪਣੀ ਮਨਮਰਜ਼ੀ ਨਾਲ ਚਲਾਉਣੇ ਨੇ। ਜਿਹੜੇ ਲੋਕਾਂ ਦੇ ਸੇਵਾ ਦੇ ਨਾਂ ਤੇ ਅਦਾਰੇ ਸੀ, ਲੋਕਾਂ ਨੂੰ ਸੇਵਾ ਵਜੋਂ ਮਿਲਦੀ ਸੀ ਜਿਹੜੀ ਚੀਜ਼, ਉਹ ਉਸ ਚੀਜ਼ ਦਾ ਕੱਲ੍ਹ ਨੂੰ ਪ੍ਰਾਈਵੇਟੇਸ਼ਨ ਹੋਊਗਾ ਤਾਂ ਉਹ ਮੁੱਲ ਦੀ ਚੀਜ਼ ਮਿਲੂਗੀ, ਹਰੇਕ ਚੀਜ਼ ਦਾ ਮੁੱਲ ਪਊਗਾ।
ਕੰਪਨੀਆਂ ਨੇ ਆਪਦੇ ਬੇਸ ਤੇ ਆਪਦੇ ਹੀ ਬੰਦੇ ਹੋਣਗੇ, ਆਪਦੀ ਮਨਮਰਜ਼ੀ ਦੇ ਰੇਟ ਹੋਣਗੇ, ਤਾਂ ਲੋਕਾਂ ਨੂੰ ਇਸ ਚੀਜ਼ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਆ ਝੱਲਣਾ ਪਊਗਾ। ਇਹਦੇ ਨਾਲ ਸਾਰੇ ਪੰਜਾਬ ਦੇ ਵਿੱਚ 120 ਜਿਹੜੇ ਬਿਜਲੀ ਗ੍ਰਿਡ ਉਹ ਜਿਹੜੇ ਪ੍ਰਾਈਵੇਟੇਸ਼ਨ ਕਰਨ ਜਾ ਰਹੀ ਹੈ ਸਰਕਾਰ ਤੇ ਜਲ ਘਰਾਂ ਨੂੰ ਪੰਚਾਇਤੀਕਰਨ ਕਰਨ ਜਾ ਰਹੀ ਹੈ। ਜਿਹੜਾ ਇਹ ਸਾਡਾ ਸੰਘਰਸ਼ ਹੈ, ਇਹ ਇਸੇ ਬੇਸ ਤੇ ਜਿਹੜਾ ਜ਼ਿਆਦਾਤਰ ਹੈ। ਸਾਡੇ ਪੰਜਾਬ ਦੇ ਵਿੱਚ ਜਿੰਨੀਆਂ ਵੀ ਆਊਟਸੋਰਸ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਵਿੱਚ ਜਿੰਨੀਆਂ ਪੰਜਾਬ ਦੇ ਵਿੱਚ ਯੂਨੀਅਨ ਨੇ, ਪ੍ਰਾਈਵੇਟ ਠੇਕਾ ਮੁਲਾਜ਼ਮ ਮੋਰਚੇ ਨੇ, ਉਹ ਸਾਰੇ ਇਸ ਮੋਰਚੇ ਦੇ ਵਿੱਚ ਸਾਂਝੇ ਤੌਰ ਤੇ ਅਸੀਂ ਇਹ ਜਿਹੜੀ ਲੜਾਈ ਹੈ ਉਹ ਲੜ ਰਹੇ ਹਾਂ। ਜੇਕਰ ਸਰਕਾਰ ਅਸੀਂ ਸਰਕਾਰ ਦੇ ਬਾਰ-ਬਾਰ ਅਸੀਂ ਸਰਕਾਰ ਨੂੰ ਆਪਣੀਆਂ ਮੰਗਾਂ ਮਸਲਿਆਂ ਦੇ ਹੱਲਾਂ ਵਾਸਤੇ ਮੀਟਿੰਗ ਦਾ ਸਮਾਂ ਲੈ ਰਹੇ ਹਾਂ। ਲਗਾਤਾਰ ਇੱਕ ਨਹੀਂ, ਦੋ ਨਹੀਂ, 19 ਵਾਰ ਮੁੱਖ ਮੰਤਰੀ ਪੰਜਾਬ ਸਾਨੂੰ ਲਿਖਤੀ ਮੀਟਿੰਗਾਂ ਦੇ ਕੇ, ਅਸੀਂ ਲਿਖਤੀ ਮੀਟਿੰਗ ਦੇ ਕੇ ਚੰਡੀਗੜ੍ਹ ਪਹੁੰਚਦੇ ਹਾਂ, ਐਨ ਮੌਕੇ ਤੇ ਜਾ ਕੇ ਮੁੱਖ ਮੰਤਰੀ ਸਾਹਿਬ ਕਿਸੇ ਵੀ ਰੁਝੇਵੇਂ ਦੇ ਵਿੱਚ ਹੋਣ ਕਾਰਨ ਕਹਿੰਦੇ ਨੇ ਵੀ ਮੀਟਿੰਗ ਜਿਹੜੀ ਪੋਸਟਪੋਨ ਕਰ ਦਿੱਤੀ ਗਈ ਹੈ। ਜਿਹੜਾ ਸਾਡਾ ਨਜਾਇਜ਼ ਖਰਚਾ ਚੰਡੀਗੜ੍ਹ ਜਾਣ ਆਉਣ ਦਾ, ਉੱਥੇ ਰਹਿਣ ਦਾ ਖਰਚਾ ਹੁੰਦਾ, ਉਹ ਸਾਡਾ 19 ਵਾਰ ਲਗਾਤਾਰ ਸਰਕਾਰ ਜਿਹੜੀ ਹੈ ਸਾਡੇ ਨਾਲ ਇਹ ਧੋਖਾਧੜੀ ਕਰ ਚੁੱਕੀ ਹੈ। ਅਸੀਂ ਜੀ ਸਾਰੇ ਅਲੱਗ-ਅਲੱਗ ਡਿਪਾਰਟਮੈਂਟ ਦੇ ਵਿੱਚ, ਕੋਈ ਬਿਜਲੀ ਬੋਰਡ ਦੇ ਵਿੱਚ, ਕੋਈ ਠੇਕਾ ਮੁਲਾਜ਼ਮ ਵਾਟਰ ਸਪਲਾਈ ਦੇ ਵਿੱਚ ਨੇ, ਇੰਸਟਰੂਮੈਂਟ ਠੇਕਾ ਸਟੇਡੀਅਮ ਦੇ ਵਿੱਚ, ਵੱਖ-ਵੱਖ ਅਦਾਰਿਆਂ 'ਚ ਲੱਗੇ। ਸਾਨੂੰ 8000 ਤੋਂ ਲੈ ਕੇ 8500, 9000 ਰੁਪਏ ਤੱਕ ਤਨਖਾਹ ਮਿਲਦੀ ਹੈ, ਜਿਹਦੇ ਵਿੱਚ ਅਸੀਂ 24-24 ਘੰਟੇ ਡਿਊਟੀ ਕਰਦੇ ਹਾਂ।
ਗੁਜ਼ਾਰਾ ਔਖਾ।
ਬਹੁਤ ਮੁਸ਼ਕਲ ਗੁਜ਼ਾਰਾ ਜੀ, ਬਸ ਇੱਕ ਜ਼ਿੰਦਗੀ ਦਾ ਜਿਹੜਾ ਧੱਕਾ ਹੈ ਉਹ ਚੱਲ ਰਹੇ ਆ। ਇੰਨੀ ਮਹਿੰਗਾਈ ਦੇ ਵਿੱਚ, ਇੰਨੀਆਂ ਘੱਟ ਤਨਖਾਹ ਦੇ ਵਿੱਚ ਦੱਸੋ ਵੀ ਕਿਹੜਾ ਬੰਦਾ ਆਪਣਾ ਘਰ ਜਿਹੜਾ ਉਹ ਪੂਰੇ ਸ਼ੌਂਕ ਨਾਲ ਚਲਾ ਸਕਦਾ?
ਦੱਸਦਾ ਇੱਕ ਮਿੰਟ, ਮੈਂ ਮਾੜਾ ਸੌ।
ਸੰਘਰਸ਼ ਮੋਰਚਾ ਜਿੰਦਾਬਾਦ।